ਹਾਂਜੀ ਬਾਈ ਜੀ, ਦਲਬਾਰ ਸਿੰਘ, ਪਿੰਡ ਰਾਮਾ। ਆਹ ਦੇਖੋ ਬਾਈ ਜੀ, ਸਾਡੇ ਨਗਰ ਦੇ ਵਿੱਚ ਆਹ ਛੱਪੜ ਆ ਜਿਹੜਾ ਸੀਵਰੇਜ ਦੇ ਪਾਣੀ ਦਾ ਭਰਿਆ ਪਿਆ। ਆਹ ਦੇਖੋ, ਜਿਹੜਾ ਨਗਰ ਕੌਂਸਲ ਹੈ, ਇਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਤੇ ਜਿਹੜਾ ਇਹਦੇ ਸਾਡੇ ਮਹਾਂਪੁਰਸ਼ਾਂ ਦੇ ਸੰਤ ਬਾਬਾ ਮੋਤੀ ਰਾਮ, ਬਾਬਾ ਤਰਵੈਣੀ ਦਾਸ ਦੀ ਸਮਾਧ ਆ, ਤੁਹਾਨੂੰ ਦਿਖ ਰਹੀ ਹੈ। ਇੱਥੇ ਸੰਤਾਂ ਦੀ ਬਰਸੀ ਹੈ। 20 ਤਰੀਕ ਨੂੰ ਜਿਹੜੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਨੇ ਤੇ ਬਾਬਾ ਜੀ ਨੇ, ਬਾਬਾ ਜੀ ਦਰਬਾਰਾ ਦਾਸ ਜੀ ਵੱਲੋਂ ਆਹ ਦਿਹਾੜੀਏ ਲਾਏ ਹੋਏ ਨੇਗੇ ਮਜ਼ਦੂਰ, ਜਿਹੜਾ ਇਹ ਹਰੇਵਾਈ ਤੇ ਜਿਹੜੀਆਂ ਮਤਲਬ ਸ਼ੀਸ਼ੀਆਂ ਵਗੈਰਾ ਇਹਦੇ 'ਚ ਇਕੱਠੇ ਹੋ ਕੇ ਛੱਪੜ 'ਚ ਆਈਆਂ ਹੋਈਆਂ, ਉਹ ਕਢਵਾ ਰਹੇ ਨੇ। ਇੱਥੇ ਬਦਬੂ ਮਾਰ ਰਹੀ ਹੈ ਤੇ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਹੈ। ਇੱਧਰ ਆ ਜਿਹੜਾ ਗਰੀਬ ਘਰਾਂ ਨੂੰ ਆਹ ਗਰੀਬ ਘਰਾਂ ਦੇ, ਗਰੀਬ ਘਰ ਰਹਿੰਦੇ ਨੇ ਇੱਥੇ। ਜੇ ਕੋਈ ਤਕੜਾ ਬੰਦਾ ਇੱਥੇ ਰਹਿੰਦਾ ਹੁੰਦਾ ਤਾਂ ਉਹਨੇ ਧਰਤੀ ਪੱਟ ਦੇਣੀ ਸੀ। ਤੇ ਕਿਸੇ ਦੇ ਪਿੰਡੇ ਤੇ ਜੂੰ ਨਹੀਂ ਸਰਕ ਰਹੀ ਵੀ ਇਹ ਕੰਮ ਕਰਿਆ। ਪੰਜ ਧਾਰਮਿਕ ਸਥਾਨ ਹੈ ਇੱਥੇ, ਬਾਬਾ ਖੇਤਰਪਾਲ ਜੀ, ਬਾਬਾ ਸਰਵੰਗੀ, ਬਾਬਾ ਹਜ਼ੂਰੀ ਦਾਸ ਦੀ ਸਮਾਧ ਆ, ਉਹ ਗੁਰੂ ਘਰ ਆ ਤੇ ਡੇਰਾ ਬਾਬਾ ਮੋਤੀ ਰਾਮ, ਬਾਬਾ ਤਰਵੈਣੀ ਦਾਸ। ਤੇ ਅੱਗੇ ਵੀ ਸੀਵਰੇਜ ਦਾ ਪਾਣੀ ਉਛਲਦਾ ਉਹਨਾਂ ਦੇ ਧਰਮ ਸਥਾਨਾਂ ਦੇ, ਤੇ ਬੈਕ ਸਾਈਡ ਛੱਪੜ ਭਰਿਆ ਪਿਆ। ਇਹ ਨਗਰ ਕੌਂਸਲ ਆ ਜਿਹੜਾ ਮੁੱਢਲੀਆਂ ਆਪਦੀਆਂ ਜਿਹੜੀਆਂ ਸਹੂਲਤਾਂ ਪਬਲਿਕ ਨੂੰ ਦੇਣੀਆਂ, ਉਹਨਾਂ ਤੋਂ ਇਹ ਦੇਣ ਤੋਂ ਸਮਰੱਥ ਹੈ। ਧੰਨਵਾਦ ਜੀ।